ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਜ਼ਿਲ੍ਹਾ ਊਨਾ ਦੇ ਪਿੰਡ ਲੱਲੜੀ ਵਿਖੇ ਇੱਕ ਅਜਗਰ ਵੱਲੋਂ ਇੱਕ ਨੀਲ ਗਾਂ ਦੇ ਬੱਚੇ ਨੂੰ ਜਿੰਦਾ ਹੀ ਨਿਗਲ ਲਿਆ ਗਿਆ, ਜਿਸ ਤੋਂ ਬਾਅਦ ਇਹ ਅਜਗਰ ਇੱਕ ਖੇਤ ਦੇ ਵਿੱਚ ਬੈਠਾ ਦਿਖਾਈ ਦਿੱਤਾ। ਖੇਤ ਵਿੱਚ ਬੈਠੇ ਅਜਗਰ ਨੂੰ ਦੇਖ ਕੇ ਸਥਾਨਕ ਲੋਕ ਡਰ ਗਏ ਅਤੇ ਉਹਨਾਂ ਨੇ ਇੱਕ ਨੌਜਵਾਨ ਬਲਵਿੰਦਰ ਸਿੰਘ ਸੈਣੀ ਨੂੰ ਬੁਲਾਇਆ। ਅਜਗਰ ਨੂੰ ਕਾਬੂ ਕਰਨ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ। ਮੌਕੇ ਦੀਆਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਅਜਗਰ ਨੂੰ ਜਦੋਂ ਪੁੱਠਾ ਕੀਤਾ ਗਿਆ ਤਾਂ ਉਸ ਦੇ ਅੰਦਰੋਂ ਨੀਲ ਗਾਂ ਦਾ ਮਰਿਆ ਬੱਚਾ ਬਾਹਰ ਕੱਢਿਆ ਗਿਆ। ਉਕਤ ਘਟਨਾ ਨੂੰ ਦੇਖ ਕੇ ਸਥਾਨਕ ਲੋਕ ਕਾਫੀ ਡਰ ਗਏ ਅਤੇ ਲੋਕਾਂ ਦੇ ਵੱਲੋਂ ਮੌਕੇ ਦੀਆਂ ਵੀਡੀਓ ਵੀ ਬਣਾਈਆਂ ਗਈਆਂ। ਦੱਸਣਯੋਗ ਹੈ ਕਿ ਇਹ ਬਲਵਿੰਦਰ ਸਿੰਘ ਸੈਣੀ ਆਲੇ ਦੁਆਲੇ ਦੇ ਪਿੰਡਾਂ ਵਿੱਚ ਜਦੋਂ ਕਿਸੇ ਦੇ ਘਰ ਵਿੱਚ ਜਾਂ ਖੇਤਾਂ ਵਿੱਚ ਸੱਪ ਆ ਜਾਂਦਾ ਹੈ ਤਾਂ ਉਸ ਨੂੰ ਫੜ ਕੇ ਰੈਸਕਿਊ ਕਰਦਾ ਹੈ ਅਤੇ ਜੰਗਲ ਦੇ ਵਿੱਚ ਸੁਰੱਖਿਅਤ ਛੱਡ ਦਿੰਦਾ ਹੈ। ਲੋਕ ਅਕਸਰ ਇਸ ਨੌਜਵਾਨ ਨੂੰ ਮਦਦ ਦੇ ਲਈ ਬੁਲਾਉਂਦੇ ਹਨ ਅਤੇ ਇਸ ਵੱਲੋਂ ਰੈਸਕਿਊ ਕਰਕੇ ਲੋਕਾਂ ਦੀ ਜਾਨ ਬਚਾਈ ਜਾਂਦੀ ਹੈ ਅਤੇ ਇਹ ਸੇਵਾ ਕੀਤੀ ਜਾ ਰਹੀ ਹੈ। ਇਸ ਅਜਗਰ ਨੂੰ ਰੈਸਕਿਊ ਕਰਨ ਤੋਂ ਬਾਅਦ ਦੇਰ ਰਾਤ ਇਸ ਨੌਜਵਾਨ ਵੱਲੋਂ ਜੰਗਲ ਦੇ ਵਿੱਚ ਛੱਡ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਤੇ। ਸੋ ਦੇਖੋ ਕਿਵੇਂ ਬਲਵਿੰਦਰ ਸਿੰਘ ਸੈਣੀ ਵੱਲੋਂ ਇਸ 15 ਫੁੱਟੇ ਅਜਗਰ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਸੋ ਰੈਸਕਿਊ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ, ਔਰ ਇਸ ਵੀਡੀਓ ਨੂੰ ਤੁਸੀਂ ਅੱਜ ਤੋਂ ਪਹਿਲਾਂ ਕਿਸੇ ਡਿਸਕਵਰੀ ਚੈਨਲ ਜਾਂ ਕਿਸੇ ਹੋਰ ਚੈਨਲ ਵਿੱਚ ਦੇਖੀਆਂ ਹੋਣਗੀਆਂ, ਪਰ ਹਿਮਾਚਲ ਦੇ ਪਿੰਡ ਲੱਲੜੀ ਵਿਖੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਅਜਗਰ ਨੂੰ ਫੜ ਕੇ ਉਸਦੇ ਢਿੱਡ ਦੇ ਵਿੱਚੋਂ ਖਾਧੇ ਹੋਏ ਨੀਲ ਗਾਂ ਦੇ ਬੱਚੇ ਨੂੰ ਕੱਢਿਆ ਜਾਂਦਾ ਹੈ ਅਤੇ ਰੈਸਕਿਊ ਕਰਕੇ ਇਸ ਨੂੰ ਸੁਰੱਖਿਅਤ ਜੰਗਲ ਵਿੱਚ ਛੱਡਿਆ ਜਾਏਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ 15 ਫੁੱਟੇ ਲੰਬੇ ਅਜਗਰ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ। ਸੋ ਖੇਤਾਂ ਦੇ ਵਿੱਚੋਂ ਇਸ 15 ਫੁੱਟੇ ਅਜਗਰ ਨੂੰ ਫੜ ਕੇ ਜਦੋਂ ਸੜਕ ਤੇ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਇਸ ਦੇ ਢਿੱਡ ਵਿੱਚ ਖਾਧੀ ਹੋਈ ਨੀਲ ਗਾਂ ਦੇ ਬੱਚੇ ਨੂੰ ਕੱਢਿਆ ਜਾਂਦਾ ਹੈ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬਲਵਿੰਦਰ ਸਿੰਘ ਸੈਣੀ ਵੱਲੋਂ ਰੈਸਕਿਊ ਕਰਕੇ ਇਸ ਅਜਗਰ ਨੂੰ ਫੜ ਕੇ ਇਸ ਦੇ ਵਿੱਚ ਖਾਧੀ ਗਈ ਨੀਲ ਗਾਈ ਦੇ ਬੱਚੇ ਨੂੰ ਕੱਢਿਆ ਜਾ ਰਿਹਾ ਹੈ। ਤਸਵੀਰਾਂ ਹਿਮਾਚਲ ਪ੍ਰਦੇਸ਼ ਜ਼ਿਲ੍ਹਾ ਊਨਾ ਦੇ ਲੱਲੜੀ ਪਿੰਡ ਦੀਆਂ ਹਨ, ਜਿੱਥੇ ਇੱਕ 15 ਫੁੱਟੇ ਅਜਗਰ ਵੱਲੋਂ ਤਾਜ਼ਾ ਸੂਈ ਨੀਲ ਗਾਈ ਦੇ ਬੱਚੇ ਨੂੰ ਆਪਣਾ ਸ਼ਿਕਾਰ ਬਣਾਇਆ ਜਾਂਦਾ ਹੈ ਅਤੇ ਉਸ ਨੂੰ ਜਿੰਦਾ ਹੀ ਨਿਗਲ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਬਲਵਿੰਦਰ ਸਿੰਘ ਸੈਣੀ ਨੂੰ ਬੁਲਾਇਆ ਜਾਂਦਾ ਹੈ ਅਤੇ ਬਲਵਿੰਦਰ ਸਿੰਘ ਸੈਣੀ ਜਦੋਂ ਮੌਕੇ ਤੇ ਪਹੁੰਚਦੇ ਹਨ ਤੇ ਖੇਤ ਦੇ ਵਿੱਚ ਆਰਾਮ ਕਰ ਰਹੇ ਇਸ ਅਜਗਰ ਨੂੰ ਫੜਿਆ ਜਾਂਦਾ ਹੈ, ਜਿਸ ਤੋਂ ਬਾਅਦ ਸਥਾਨਕ ਲੋਕਾਂ ਦੀ ਮਦਦ ਨਾਲ ਇਸ ਨੂੰ ਖੇਤਾਂ ਦੇ ਵਿੱਚੋਂ ਚੁੱਕ ਕੇ ਬਾਹਰ ਲਿਆਂਦਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਸ ਦੇ ਢਿੱਡ ਵਿੱਚ ਖਾਧੀ ਹੋਈ ਨੀਲ ਗਾਈ ਦੇ ਬੱਚੇ ਨੂੰ ਕੱਢਿਆ ਜਾਂਦਾ ਹੈ, ਕਿਉਂਕਿ ਅਜਗਰ ਨੂੰ ਚੱਲਣਾ ਵੀ ਮੁਸ਼ਕਲ ਹੋ ਰਿਹਾ ਸੀ, ਜਿਸ ਤੋਂ ਬਾਅਦ ਰੈਸਕਿਊ ਕਰਕੇ ਇਸ ਨੂੰ ਸਫਲ ਤਰੀਕੇ ਦੇ ਨਾਲ ਇਸ ਦੇ ਢਿੱਡ ਵਿੱਚੋਂ ਖਾਧੀ ਹੋਈ ਨੀਲ ਗਾਈ ਦੇ ਬੱਚੇ ਨੂੰ ਕੱਢਿਆ ਜਾਂਦਾ ਹੈ, ਜੋ ਕਿ ਮਰ ਚੁੱਕਾ ਹੁੰਦਾ ਹੈ। ਮੌਕੇ ਤੇ ਇਕੱਠੇ ਹੋਏ ਲੋਕਾਂ ਵੱਲੋਂ ਇਸ ਦੀਆਂ ਵੀਡੀਓ ਵੀ ਬਣਾਈ ਜਾਂਦੀਆਂ ਹਨ, ਜਿਸ ਨੂੰ ਸੋਸ਼ਲ ਮੀਡੀਆ ਤੇ ਵਾਇਰਲ ਵੀ ਕੀਤਾ ਜਾਂਦਾ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਹਿਮਾਚਲ ਪ੍ਰਦੇਸ਼ ਜ਼ਿਲ੍ਹਾ ਊਨਾ ਦੇ ਪਿੰਡ ਲੱਲੜੀ ਤੋਂ, ਜਿੱਥੇ ਇੱਕ 15 ਫੁੱਟੇ ਅਜਗਰ ਵੱਲੋਂ ਇੱਕ ਤਾਜ਼ੀ ਸੂਈ ਨੀਲ ਗਾਈ ਦੇ ਬੱਚੇ ਨੂੰ ਆਪਣਾ ਨਿਸ਼ਾਨਾ ਬਣਾਇਆ ਜਾਂਦਾ ਹੈ, ਜਿਸ ਤੋਂ ਬਾਅਦ ਬਲਵਿੰਦਰ ਸਿੰਘ ਸੈਣੀ ਨੂੰ ਬੁਲਾਇਆ ਜਾਂਦਾ ਹੈ ਅਤੇ ਬਲਵਿੰਦਰ ਸਿੰਘ ਸੈਣੀ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਵੇਂ ਮਿਹਨਤ ਕਰਦਾ ਹੋਇਆ ਇਸ ਅਜਗਰ ਦੇ ਢਿੱਡ ਦੇ ਵਿੱਚੋਂ ਖਾਧੀ ਹੋਈ ਨੀਲ ਗਾਈ ਦਾ ਬੱਚਾ ਕੱਢਿਆ ਜਾਂਦਾ ਹੈ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ 15 ਫੁੱਟੇ ਅਜਗਰ ਨੇ ਇਸ ਨੀਲ ਗਾਈ ਦੇ ਬੱਚੇ ਨੂੰ ਜਿੰਦਾ ਹੀ ਨਿਗਲ ਲਿਆ। ਸੋ ਹੁਣ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਜਗਰ ਵੱਲੋਂ ਖਾਧੀ ਹੋਈ ਨੀਲ ਗਾਈ ਦੇ ਬੱਚੇ ਨੂੰ ਕੱਢਿਆ ਜਾਂਦਾ ਹੈ, ਜਿਸ ਤੋਂ ਬਾਅਦ ਇਸ ਨੂੰ ਸਫਲਤਾਪੂਰਵਕ ਰੈਸਕਿਊ ਕਰਕੇ ਦੂਰ ਜੰਗਲ ਵਿੱਚ ਛੱਡਿਆ ਜਾਂਦਾ ਹੈ। ਸੋ ਇਸ ਵੀਡੀਓ ਨੂੰ ਤੁਸੀਂ ਪਹਿਲਾਂ ਡਿਸਕਵਰੀ ਜਾਂ ਕਿਸੇ ਹੋਰ ਚੈਨਲ ਤੇ ਅਜਿਹੀਆਂ ਵੀਡੀਓ ਦੇਖੀਆਂ ਹੋਣਗੀਆਂ, ਪਰ ਹਿਮਾਚਲ ਦੇ ਪਿੰਡ ਲੱਲੜੀ ਵਿਖੇ ਖੇਤਾਂ ਦੇ ਵਿੱਚ ਨੀਲ ਗਾਈ ਦੇ ਬੱਚੇ ਨੂੰ ਖਾਣ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਇਸ ਨੂੰ ਰੈਸਕਿਊ ਕਰਕੇ ਸਫਲ ਤਰੀਕੇ ਦੇ ਨਾਲ ਜੰਗਲ ਦੇ ਵਿੱਚ ਛੱਡਿਆ ਜਾ ਰਿਹਾ ਹੈ। ਉਮੀਦ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਲਾਈਕ, ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ।